ਇਸ ਵੇਲੇ ਆਪਾਂ ਪਠਾਨਕੋਟ ਦੀ ਵਾਰਡ ਨੰਬਰ ਬਾਰਾਂ ਬੇਦੀ ਬੱਜਰੀ ਕੰਪਨੀ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਹਰ ਸਾਲ ਇਸ ਇਲਾਕੇ ਦੇ ਲੋਕਾਂ ਨੂੰ ਕਾਫੀ ਜ਼ਿਆਦਾ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਚੱਕੀ ਦਰਿਆ ਜਿਹੜਾ ਉਫਾਨ ਤੇ ਹੈਗਾ, ਤਾਂ ਲੋਕਾਂ ਦੇ ਘਰ ਬਿਲਕੁਲ ਨਾਲ ਹੈਗੇ ਨੇ। ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਲਗਭਗ ਵੀਹ ਫੁੱਟ ਦਾ ਫਾਸਲਾ ਰਹਿ ਚੁੱਕਿਆ। ਤਾਂ ਲੋਕ ਜਿਹੜੇ ਨੇ ਇਸ ਵੇਲੇ ਡਰ ਦੇ ਸਾਏ ਦੇ ਵਿੱਚ ਨੇ। ਲਗਾਤਾਰ ਲੋਕ ਰਾਤਾਂ ਨੂੰ ਸੌਂਦੇ ਨਹੀਂ ਹੈਗੇ, ਕਾਫੀ ਜ਼ਿਆਦਾ ਦਿੱਕਤਾਂ ਦੇ ਵਿੱਚ ਨੇ। ਹਰ ਵੇਲੇ ਮੌਤ ਦਾ ਸਾਇਆ ਦੇ ਸਿਰ ਤੇ ਮੰਡਰਾ ਰਿਹਾ। ਲਗਾਤਾਰ ਪ੍ਰਸ਼ਾਸਨ ਨੂੰ ਕਹਿਣ ਦੇ ਬਾਵਜੂਦ ਵੀ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ। ਤੇ ਮੈਂ ਆਪਣੀ ਜਾਣਕਾਰੀ ਮੁਤਾਬਿਕ ਦੱਸਾਂ ਤਾਂ ਲਗਭਗ ਤਿੰਨ ਚਾਰ ਸਾਲ ਤੋਂ ਲਗਾਤਾਰ ਮੈਂ ਇਸ ਏਰੀਏ ਵਿੱਚ ਕਵਰੇਜ ਕਰ ਰਿਹਾ, ਤਾਂ ਲੋਕ ਹਰ ਵਾਰ ਕਹਿੰਦੇ ਨੇ ਕਿ ਇਸ ਇਲਾਕੇ ਵਿੱਚ ਦੀਵਾਰ ਬਣਾਈ ਜਾਵੇ, ਕ੍ਰੇਟ ਬਣਾਏ ਜਾਣ, ਪਰ ਕੋਈ ਵੀ ਸਮੱਸਿਆ ਦਾ ਹੱਲ ਨਹੀਂ ਕੀਤਾ ਜਾਂਦਾ। ਹੁਣ ਲਗਾਤਾਰ ਲੋਕ ਆਪਣੀ ਸਮੱਸਿਆ ਜਿਹੜੀ ਆ ਉਹ ਸਾਹਮਣੇ ਲੈ ਕੇ ਆ ਰਹੇ ਨੇ, ਪਰ ਕੋਈ ਵੀ ਹੱਲ ਨਹੀਂ ਹੋ ਰਿਹਾ। ਜੇਕਰ ਖੁਦਾ ਨਾ ਖਾਸਤਾ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਸਥਾਨਕ ਲੋਕਾਂ ਦਾ ਕਹਿਣਾ ਕਿ ਇਹਦੀ ਜ਼ਿੰਮੇਵਾਰ ਕੌਣ ਹੋਵੇਗਾ। ਲਗਾਤਾਰ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਬਾਹਰ ਬੈਠ ਕੇ ਹੀ ਚਰਚਾ ਕਰਦੇ ਨਜ਼ਰ ਆ ਰਹੇ ਨੇ। ਲੋਕਾਂ ਦਾ ਇੱਥੋਂ ਤੱਕ ਕਹਿਣਾ ਕਿ ਜੇਕਰ ਤੁਸੀਂ ਨਹੀਂ ਕਰ ਸਕਦੇ, ਪ੍ਰਸ਼ਾਸਨ ਨਹੀਂ ਕਰ ਸਕਦਾ, ਤਾਂ ਲੋਕ ਆਪਣੇ ਕੋਲੋਂ ਉਗਰਾਹੀ ਕਰਕੇ ਵੀ ਇਸ ਜਗ੍ਹਾ ਦੇ ਉੱਪਰ ਦੀਵਾਰ ਬਣਾ ਸਕਦੇ ਆ, ਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਲੋਕਾਂ ਦੀ ਸਮੱਸਿਆ ਦਾ ਹੱਲ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਕੋਈ ਵੱਡਾ ਹਾਦਸਾ ਹੋ ਜਾਂਦਾ ਫਿਰ ਤਾਂ ਪ੍ਰਸ਼ਾਸਨ ਪਹੁੰਚ ਜਾਂਦਾ, ਪਰ ਜਦੋਂ ਲੋਕਾਂ ਦੀ ਸਮੱਸਿਆ ਸੁਣੀ ਜਾਣੀ ਚਾਹੀਦੀ ਹੈ ਉਦੋਂ ਲੋਕਾਂ ਦੀ ਨਹੀਂ ਸੁਣੀ ਜਾਂਦੀ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਸਥਾਨਕ ਲੋਕਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਵੱਡੀ ਸਮੱਸਿਆ ਨੂੰ ਲੈ ਕੇ। ਹਾਂਜੀ ਭਾਜੀ, ਕੀ ਨਾਮ ਆਪਣਾ ਤੇ ਕੀ ਸਮੱਸਿਆ ਆ ਰਹੀ ਹੈ? ਪਿਛਲੇ ਸਾਲ ਵੀ ਜਿਹੜਾ ਕਾਫੀ ਪਾਣੀ ਨਾਲ ਨੁਕਸਾਨ।
ਮੇਰਾ ਨਾਮ ਸਚਿਨ ਕੁਮਾਰ ਹੈ, ਮੈਂ ਬਾਰਾਂ ਨੰਬਰ ਵਾਰਡ ਤੋਂ ਆ ਤੇ ਮੈਂ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਨਾ। ਪਹਿਲੇ ਤੇ ਮੈਂ ਕਾਂਗਰਸ 'ਚ ਹੀ, ਹੁਣ ਆਮ ਆਦਮੀ 'ਚ ਚੱਲ ਗਿਆ ਮੈਂ, ਕਿਉਂਕਿ ਕਾਂਗਰਸ ਦੇ ਟਾਈਮ ਤੇ ਕੋਈ ਵੀ ਕੰਮ ਸਾਡੇ ਪ੍ਰਸ਼ਾਸਨ ਨੇ ਕੀਤਾ ਨਹੀਂ ਇੱਥੇ। ਜਿੰਨੇ ਕੰਮ ਕੀਤੇ ਹਵਾ 'ਚ ਕੀਤੇ ਉਹਨਾਂ ਨੇ। ਉਹ ਬੰਨ ਮਾਰਿਆ ਸੀ, ਉਹ ਸਾਹਮਣੇ ਨਾਲਾ ਕੱਢਿਆ, ਨਾਲਾ ਕੱਢ ਕੇ ਬਾਅਦ ਚੋਂ ਐਮਸੀ ਨੇ ਖੁਦ ਨਾਲ ਹੋ ਕੇ ਬੰਨ ਤੜਾਤਾ, ਜਿਹੜੀ ਹਰ ਸਾਲ ਦੀ ਇਨਕਮ ਬਣੇ। ਉਹਨਾਂ ਨੇ ਬੰਨ ਤੜਾਤਾ ਨਾਲ ਹੋ ਕੇ ਤੇ ਸਾਰੇ ਘਰਾਂ ਦਾ ਬੇੜਾ ਗਰਕ ਕਰਤਾ। ਇਹ ਨਾਲਾ ਜਿਹੜਾ ਆ, ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰੇ ਕਰਨੇ ਆ ਵੀ ਨਾਲਾ ਪਾ ਦੇ। ਉਹਨਾਂ ਨੇ ਕਿਹਾ ਵੀ ਮੈਂ ਦਸ ਲੱਖ ਐਮਪੀ ਫੰਡ ਚੋਂ ਅਰੇਂਜ ਕਰਾ ਦੇਣਾ ਤੁਹਾਨੂੰ, ਤੇ ਦਸ ਲੱਖ ਐਮਪੀ ਫੰਡ ਚੋਂ ਅਜੇ ਚਾਰ ਦਿਨ ਹੋ ਗਏ ਅਰੇਂਜ ਨਹੀਂ।
ਮੌਜੂਦਾ ਹਾਲਾਤ ਕੀ ਨੇ ਚੱਕੀ ਦੇ?
ਚੱਕੀ ਦੇ ਮੌਜੂਦਾ ਹਾਲਾਤ ਇਹ ਆ, ਸਾਰੇ ਘਰ ਕਿਨਾਰੇ ਤੇ ਆ, ਰਾਤ ਅਸੀਂ ਸੌ ਨਹੀਂ ਪਾਉਂਦੇ। ਤੇ ਸਾਡੀ ਪ੍ਰਸ਼ਾਸਨ ਅੱਗੇ ਵੀ ਬੇਨਤੀ ਹੈ, ਐਮਸੀ ਅੱਗੇ ਵੀ ਬੇਨਤੀ ਹੈ ਤੇ ਰੰਧਾਵਾ ਸਾਹਿਬ ਅੱਗੇ ਵੀ ਬੇਨਤੀ ਹੈ, ਅ ਜੇ ਐਮਪੀ ਫੰਡ ਚੋਂ ਪੇਮੈਂਟ ਦੇਣੀ ਹੈ ਦਵੇ। ਸਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ, ਉਹਨਾਂ ਨੇ ਐਕਸੀਅਨ ਸਾਹਿਬ ਨੂੰ ਫੋਨ ਕੀਤਾ ਹੈ, ਐਕਸੀਅਨ ਸਾਹਿਬ ਨੇ ਅੱਗੇ ਐਸਡੀਓ ਨੂੰ ਕਿਹਾ, ਐਸਡੀਓ ਤੇ ਜੇਈ ਮੌਕੇ ਤੇ ਪੰਦਰਾਂ ਵੀਹ ਮਿੰਟ ਤੱਕ ਉਹ ਕਹਿੰਦੇ ਮੈਂ ਆ ਰਿਹਾ। ਹੁਣ ਸਾਡੀ ਇਹੋ ਹੀ ਉਹਨਾਂ ਦੇ ਅੱਗੇ ਗੁਜ਼ਾਰਿਸ਼ ਹੈ ਵੀ ਨਾਲਾ ਪਾ ਕੇ ਪਾਣੀ ਨੂੰ ਪਰਲੀ ਸਾਈਡ ਡਾਇਵਰਟ ਕੀਤਾ ਜਾਏ।
ਨਾਮ ਤੁਹਾਡਾ ਤੇ ਕੀ ਸਮੱਸਿਆ ਆ ਰਹੀ ਹੈ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ।
ਸਮੱਸਿਆ ਤੇ ਦੇਖੋ ਹਰ ਸਾਲ ਹੀ ਆਉਂਦੀ ਹੈ, ਪਰ ਮਤਲਬ ਮੌਕੇ ਤੇ ਜਿਹੜੇ ਚੀਜ਼ ਸਾਡਾ ਇਸ ਵੇਲੇ ਮਾਹੌਲ ਹੈਗਾ, ਇਹ ਤੇ ਦੇਖੋ ਨਾ, ਇਹ ਤੇ ਸਮਝ ਲਓ ਬਈ ਜਿਹੜਾ ਪਰਸੋਂ ਫਲੱਡ ਪਿਆ, ਦੋ ਫਲੱਡ ਪਏ ਆ, ਉਹਨਾਂ ਨਾਲ ਸਾਰਾ ਹੀ ਪਾਣੀ ਦਾ ਵਹਾਅ ਜਿਹੜਾ ਕੁੱਲੀ ਤਰ੍ਹਾਂ ਪਾ ਗਿਆ। ਤੇ ਆਪਾਂ ਸਾਰਿਆਂ ਨੂੰ ਐਪਲੀਕੇਸ਼ਨ ਵੀ ਲਿਖੀਆਂ, ਇੱਥੇ ਆਏ ਵੀ ਮੌਕੇ ਤੇ ਬੰਦੇ, ਵਾਲੀ ਵਾਈਟਾਂ ਵੀ ਦਈਆਂ ਸਾਰਿਆਂ ਨੂੰ, ਠੀਕ ਹੈ ਨਾ। ਹੁਣ ਜੋ ਵੀ ਹੈ ਸਰਕਾਰ ਜਿਹਦੀ ਵੀ ਹੈ, ਆਮ ਆਦਮੀ ਪਾਰਟੀ ਦੀ ਜੋ ਵੀ ਹੈ ਸਰਕਾਰ ਆਮ ਪਾਰਟੀ ਦੀ ਹੈ, ਠੀਕ ਠੀਕ ਹੈ ਨਾ।
ਕੀ ਮੰਗ ਕਰਦੇ
ਆਹੀ ਆਹੀ ਪ੍ਰਸ਼ਾਸਨ ਅੱਗੇ ਇਹੋ ਮੰਗ ਕੀਤੀ ਦੀ ਆ ਵੀ ਸਾਨੂੰ ਜੋ ਕਹਿੰਦੇ ਵੀ ਨਹੀਂ ਪਾਣੀ 'ਚ- ਉਹ ਨਹੀਂ ਗ੍ਰੇਡ ਨਹੀਂ ਬਣ ਸਕਦੇ, ਗ੍ਰੇਡ ਸਾਡੇ ਪਾਸ ਹੋਏ ਤੇ ਆ। ਮੌਕੇ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਮਸ਼ੀਨਾਂ ਦੋ ਚਾਰ ਦੇ ਦਿਓ, ਜੇ ਨਹੀਂ ਮਸ਼ੀਨਾਂ ਦਿੰਦੇ ਤੇ ਸਾਨੂੰ ਲਿਖਤੀ ਦੇ ਦਿਓ, ਅਸੀਂ ਆਪਣੇ ਬੇਸ ਤੇ ਆਪੇ ਨਾਲਾ ਪਵਾ ਲਾਂਗੇ, ਠੀਕ ਹੈ ਜੀ। ਉਹ ਅਸੀਂ ਆਪਣੀ ਬੇਸ ਤੇ ਜਿੱਦਾਂ ਮਰਜ਼ੀ ਕਰਵਾਈਏ, ਨਾ ਉਹ ਲਿਖਤੀ ਦੇਣ ਡੇ ਆ, ਨਾ ਸਾਡੇ ਕੋਲ ਮਸ਼ੀਨਾਂ ਪੁੱਜਣ ਡੀਆਂ ਤੇ ਨਾ ਸਾਡਾ ਹਾਲ ਚਾਲ ਪੁੱਛਣ ਡੇ ਆ, ਕੋਈ ਵੀ ਬੰਦਾ ਨਹੀਂ ਪੁੱਛਣ ਡਿਆ ਜੀ।
ਹਾਂਜੀ।
ਅ, ਦਿਲਾਵਰ ਸਿੰਘ, ਬੇਦੀ ਬਜਰੀ ਕੰਪਨੀ, ਵਾਰਡ ਨੰਬਰ ਬਾਰਾਂ ਤੋਂ। ਸਾਡੀ ਸਮੱਸਿਆ ਮੇਨ ਇਸ ਟਾਈਮ ਸਮੱਸਿਆ ਸਾਡੀ ਇਹ ਹੈ ਕਿ ਚੱਕੀ ਦੇ ਬਹਾਵ ਨੂੰ, ਚੱਕੀ ਦਾ ਜਿਹੜਾ ਬਹਾਵ ਆ ਉਹ ਪਰਲੀ ਤਰਫ ਕੀਤਾ ਜਾਵੇ, ਪਾਣੀ ਡਾਈਵਰਟ ਕੀਤਾ ਜਾਵੇ ਔਰ ਜਿਹੜਾ ਵੀ ਕਟਾਓ ਹੋਣ ਡਿਆ, ਕਮ ਸੇ ਕਮ ਜਿਹੜਾ ਬਚਿਆ ਕੁਝ ਘਰ ਬਚੇ ਦੇ ਨੇ ਜਿਹੜੇ, ਉਹ ਤਾਂ ਬਚ ਜਾਣ। ਬਾਕੀ ਜਿਹੜੀ ਜਿਹੜੀ ਹੋਰ ਸਮ- ਅ- ਅਗਲੀ ਅੱਗੇ ਹੈ ਜਿਹੜੀ ਕਾਰਵਾਈ, ਉਹ ਪੂਰੀ ਉਹਦਾ ਨਾ ਗਿਆ ਅ, ਰੁੜ ਗਈ ਹੈ। ਅੱਗੇ ਨਾਲ ਹੀ ਇੱਕ ਪੀਰ ਬਾਬੇ ਦੀ ਜਗ੍ਹਾ ਹੈ, ਪੀਰ ਬਾਬੇ ਦਾ ਮਕਾਨ ਵੀ ਜਾਣ ਦਾ ਹੈ, ਉਹ ਵੀ ਜਾ ਰਿਹਾ ਹੈ ਔਰ ਅਸੀਂ ਘਰਾਂ ਤੋਂ ਤਕਰੀਬਨ ਵੀਹ ਵੀਹ ਪੱਚੀ ਵੀਹ ਫੁੱਟ ਤੇ ਰਹਿ ਗਏ ਹਾਂ, ਜਾਣੀ ਕਿ ਇਹ ਪੂਰੇ ਮਕਾਨ ਜਿੰਨੇ ਵੀ ਚਾਰ ਪੰਜ ਸੌ ਆਦਮੀ ਦੀ ਰਿਹਾਇਸ਼ ਹੈ, ਇਹ ਪੂਰੇ ਘਰ ਆਪਣਾ ਮਕਾਨ ਸ਼ਿਫਟ ਕਰਨ ਦੇ ਚੱਕਰ ਵਿੱਚ ਫਿਰ ਰਹੇ ਨੇ, ਕਿਉਂਕਿ ਪ੍ਰਸ਼ਾਸਨ ਅੱਗੇ ਸਾਨੂੰ ਅਸੀਂ ਅੱਜ ਹਫਤਾ ਹੀ ਹੋ ਗਿਆ ਸਾਨੂੰ ਦੌੜਦੇ ਦੌੜਦੇ ਤੇ ਹ- ਸਾਨੂੰ ਆਸ਼ਵਾਸਨ ਇਹੋ ਹੀ ਦਿੱਤਾ ਜਾਣ ਡਿਆ ਕਿ ਅੱਜ ਭੇਜ ਦਿੰਦੇ ਹਾਂ ਗੱਡੀਆਂ ਕਾਰਾਂ, ਉਹ ਆਪਣਾ ਜ- ਅਹ ਮਸ਼ੀਨਾਂ ਪਰਸੋਂ ਭੇਜ ਦਿੰਦੇ ਹਾਂ, ਕੱਲ੍ਹ ਭੇਜ ਦਿਆਂਗੇ, ਲੇਕਿਨ ਅੱਜ ਤੱਕ ਉਹਨੇ ਲੇਕਿਨ ਜੇ ਹਰ ਮਿੰਟ ਮਿੰਟ ਬਾਅਦ ਕਟਾਓ ਹੋਣ ਡਿਆ, ਹਰ ਮਿੰਟ ਬੇ- ਮਿੰਟ ਬਾਅਦ ਪੂਰੇ ਕਰੇਟ ਇੱਥੋਂ ਰੋੜ ਗਏ ਨਾ। ਇਸ ਲਈ ਪ੍ਰਾਇੋਰਟੀ ਇਹੋ ਹੀ ਕਿ ਪ੍ਰਸ਼ਾਸਨ ਪ੍ਰਸ਼ਾਸਨ ਜਿੰਨੀ ਜਲਦੀ ਹੋ ਸਕੇ ਮਸ਼ੀਨਾਂ ਭੇਜੇ ਔਰ ਸਾਡਾ ਪਾਣੀ ਪਰਲੀ ਤਰਫ ਡਾਈਵਰਟ ਕਰੇ। ਅਗਰ ਪ੍ਰਸ਼ਾਸਨ ਕੋਲ ਪੈਸਾ ਨਹੀਂ ਹੈ ਜਾਂ ਇੱਧਰ ਉੱਧਰ ਸਾਨੂੰ ਘੁਮਾਉਣ ਦੇ ਨਾਲੋਂ ਬਿਹਤਰ ਹੈ ਕਿ ਕਿਸੇ ਕ੍ਰੈਸ਼ਰ ਵਾਲੇ ਨੂੰ ਕਹਿ ਦੇਣ, ਕ੍ਰੈਸ਼ਰ ਵਾਲੇ ਨੂੰ ਕਹਿ ਕੇ ਉਹ ਆਪਣਾ ਮਾਲ ਪੁੱਟ ਕੇ ਲੈ ਜਾਣ ਔਰ ਸ- ਕਮ ਸੇ ਕਮ ਪਿੰਡ ਨੂੰ ਤਾਂ ਬਚਾ ਦੇਣ। ਔਰ ਕ੍ਰੈਸ਼ਰ ਵਾਲੇ ਕੋਲ ਅਗਰ ਮਾਲ ਹੈ, ਮਸ਼ੀਨਾਂ ਉਹਦੇ ਕੋਲ ਸਭ ਕੁਝ ਅਵੇਲੇਬਲ ਨੇ, ਉਹਨਾਂ ਨੂੰ ਪਰਮਿਸ਼ਨ ਦੇ ਕੇ ਡੀਸੀ ਸਾਹਿਬ ਅਗਰ ਚਾਹਣ ਤਾਂ ਉਹਨਾਂ ਨੂੰ ਪਰਮਿਸ਼ਨ ਦੇ ਸਕਦੇ ਨੇ ਕਿ ਹਾਂ ਵੀ ਕਮ ਸੇ ਕਮ ਤੁਸੀਂ ਮਾਲ ਉਧਰੋਂ ਪੁੱਟ ਲਓ ਔਰ ਇਸ ਪਿੰਡ ਨੂੰ ਤਾਂ ਬਚਾਓ, ਪਿੰਡ ਦਾ ਤਾਂ ਉਹ ਕਰੋ- ਕਰਵਾਓ, ਨਾਲਾ ਤਾਂ ਡਾਈਵਰਟ ਕਰੋ ਪਾਣੀ। ਲੇਕਿਨ ਜੇ ਪ੍ਰਸ਼ਾਸਨ ਕੁਝ ਨਹੀਂ ਕਰਨ ਡਿਆ, ਹਰ ਆਪਸ਼ਨ ਦੇ ਦਿੱਤਾ ਹੈ, ਲੇਕਿਨ ਕੋਈ ਪ੍ਰਸ਼ਾਸਨ ਕੁਝ ਨਹੀਂ ਕਰਨ ਡਿਆ ਇਹਦੇ ਬਾਰੇ। ਧੰਨਵਾਦ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਾਡਾ ਹੱਲ ਹੋਣਾ ਚਾਹੀਦਾ। ਹਾਂਜੀ, ਘਰ।
ਇਹ ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਮੱਸਿਆ ਸਾਨੂੰ ਸਰ ਇਹੀ ਹੈ ਕਿ ਸਾਡਾ ਹੱਲ ਹੋਣਾ ਚਾਹੀਦਾ। ਜਿੱਦਾਂ ਸਾਨੂੰ ਦੇਣਾ ਇਦਾਂ ਸਾਨੂੰ ਰਾਤ ਆ। ਨਾ ਅਸੀਂ ਸੋ ਸਕਣਾ, ਨਾ ਕੁਝ ਖਾ ਸਕਦੇ। ਅਸੀਂ ਆਪਣਾ ਹੱਲ ਕਿਹਨੂੰ ਸੁਣਾਈਏ? ਸਾਡੇ ਤੇ ਇੱਕ ਤਾਂ ਮਾਲਕ ਅੱਗੇ ਡੋਰੀ ਹੈ, ਦੂਜੀ ਇਹਨਾਂ ਦੇ ਅੱਗੇ ਹੈ ਕਿ ਸਾਡਾ ਹੱਲ ਕਰੋ। ਅੱਜ ਕਿੰਨੇ ਦਿਨ ਹੋਏ ਸਾਨੂੰ ਦੌੜਦੇ ਆ, ਸਾਡੀ ਕੋਈ ਸੁਣਾਈ ਨਹੀਂ।
ਕੀ ਕਹਿੰਦੇ ਆ ਜਿਹੜੇ?
ਉਹ ਜਿਸ ਵੇਲੇ ਤੇ ਅਸੀਂ ਜੰਨੇ ਉਹਨਾਂ ਦੇ ਕੋਲੋਂ, ਕਹਿੰਦੇ ਕੋਈ ਨਹੀਂ, ਸਵੇਰੇ ਆਈਏ ਤੁਹਾਡਾ ਹੱਲ ਹੋਈ ਜਾਣਾ। ਸਵੇਰੇ ਦਿਖ ਦਿਖ ਸ਼ਾਮ ਪਈ ਜਾਂਦੀ ਹੈ, ਸ਼ਾਮ ਦੇ ਨਾਲ ਸਾਨੂੰ ਰਾਤ ਵੀ ਲੰਘੀ ਜਾਂਦੀ ਹੈ।
ਪਾਣੀ ਦਾ ਬਹਾਵ ਕਿੰਨਾ ਹੈਗਾ ਜੀ?
ਪਾਣੀ ਦਾ ਦਿਖੀ ਲੋ ਥੋੜੇ ਇੱਕ ਢਾਤ ਹੁੰਦੀ ਹੈ ਸਾਡੇ ਦਿਖਦੇ ਜ਼ਿਆਦੇ।
ਬਹੁਤ ਜ਼ਿਆਦਾ ਪਾਣੀ ਦਾ ਵਹਾਅ।
ਕਿੰਨੀ ਦੇਰ ਦੀ ਸਮੱਸਿਆ ਹੈ ਤੁਹਾਡੀ?
ਇਹ ਸਮੱਸਿਆ ਬੜੀ ਕਾਫੀ ਪੁਰਾਣੀ ਹੈ, ਚੱਲੇ ਆਈ ਹੈ। ਆਂਦੇ ਨੇ, ਖੰਦੇ ਨੇ, ਦਿਖਦੇ ਨੇ ਤੇ ਚਲੀ ਜਾਂਦੇ ਨੇ, ਕੰਮ ਕਰਦੇ ਨੇ, ਚੱਲ ਪਾਤੇ।
ਅੱਜ ਤੋਂ ਪਹਿਲੇ ਗ੍ਰਨੇਡ ਰੇਲਵੇ ਦੇ ਵੱਜੇ ਹੈ, ਉਹਨਾਂ ਦੇ ਸਿਰ ਦੇ ਉੱਤੇ ਪੈਂਤੀ ਤੋਂ ਚਾਲੀ ਸਾਲ ਲਾਓ, ਅਸੀਂ ਉਹਨਾਂ ਗ੍ਰਨੇਡਾਂ ਤੇ ਕੱਢੇ ਨਾ, ਉਹਦੇ ਬਾਅਦ ਦੇ ਵਿੱਚ ਸਾਡਾ ਕੋਈ ਹੱਲ ਨਹੀਂ ਹੋਇਆ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.